ਭਾਈ ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ। ਠੀਕ ਹੈ, ਸਾਰੇ ਵੀਰਾਂ ਦਾ ਜਿਹਨਾਂ ਚੈਨਲ ਸਬਸਕ੍ਰਾਈਬ ਕੀਤਾ, ਮੈਂ ਬਹੁਤ ਜ਼ਿਆਦਾ ਧੰਨਵਾਦ ਕਰਦਾ ਜੀ। ਹੁਣ ਆਪਾਂ ਹੋਏ ਜੀ ਡਾਊਨ ਲੱਗੇ ਅੱਜ ਬਚਾ ਦਿਖਾਉਣੇ ਆ, ਨਾਲੇ ਖੁੱਡੇ ਖੋਲਦੇ ਜਿੱਦੇ ਦਿਖਾ ਦੇ ਬਈ ਜਿੰਦੇ ਲੱਗੇ ਹੁਣ ਛਤਰੀ ਇੱਕ ਲਾਤੀ। ਔਰ ਬਈ ਚਲੋ ਦਿਖਾ ਜੀ। ਬਾਜੀ ਛੱਡਣ ਲੱਗਿਆ, ਛੱਡ ਦੇ ਉੱਤੇ ਨੂੰ। ਸ਼ਾ ਆਸ਼ ਉੱਤੇ ਬਹਿ ਗਿਆ ਜੀ ਛਤਰੀ ਤੇ ਬਾਤਾ ਜੀ। ਡਾਉਣਾ ਜੀ ਚਾਰ ਮਟਰ ਉੱਤੇ।
ਲਓ ਜੀ ਬਾਈ, ਬਿਠਾਤਾ ਜਾਨਵਰ ਇਹਨਾਂ ਨੇ ਉੱਪਰ, ਉਡਾਉਂਦੇ ਨੇ ਹੁਣ।
ਡਾਉਣ ਲੱਗਿਆ। ਆਏ ਖਿੱਚ ਕੇ ਮਾਰ ਉੱਤੇ, ਉੱਤੇ ਨੂੰ ਮਾਰ, ਉੱਤੇ ਨੂੰ।
ਦੇਖਦੇ ਹਾਂ ਉੱਡੂ ਕਿ ਨਹੀਂ। ਉੱਡ ਗਿਆ, ਉੱਡ ਗਿਆ, ਉੱਡ ਗਿਆ,
ਕਬੂਤਰੀ ਵੀ ਲਾਉ। ਆਏ ਆਏ ਆਏ
ਉੱਡ ਗਿਆ ਜੀ, ਉੱਡ ਗਿਆ ਬੱਚਾ। ਲਓ ਜੀ, ਦੇਖ ਲਓ ਕਿਵੇਂ ਫਿਰਦਾ ਇਹ। ਆ ਗਿਆ, ਆ ਗਿਆ।
ਚੜਦਾ ਚੜਦਾ ਵੀਰੇ।
ਫੇਰ ਲੈਣ ਦੋ, ਫੇਰ ਲੈਣ ਦੋ, ਹਲੇ ਨਾ ਭੜਕਾਈ ਮਾਰਿਆ।
ਆਲੀ ਛਤਰੀ ਤੇ ਲਾਉਣ ਨੂੰ ਕੋਈ ਕਬੂਤਰ ਤਾਂ ਦੋ।
ਫਿਰਨ ਦੇ ਨੂੰ ਬਾਈ ਇਹਨੂੰ ਇੰਨੇ ਕਬੂਤਰ ਕੀ ਕਰਨੇ ਨੇ, ਬੰਨ ਕੇ ਬਚੇ ਬਿਠਾ ਦੇ ਤੇ ਦੋਏ।
ਹਾਂ ਬਜੇ।
ਮੈਂ ਤਾਂ ਬੜੀ ਛਤਰੀ ਉੱਤੇ ਭੜਕਾਉਣੀ ਨਹੀਂ ਲਾਉਣ ਨੂੰ।
ਉਹੀ ਭੜਕਾ ਲਈ ਇੱਕੋ।
ਮੈਂ ਤਾਂ ਇਹਦੇ ਉੱਤੇ ਚੜ ਕੇ ਲਾਉਣਾ ਹੁੰਦਾ।
ਆ ਜਾਣਾ ਉਹਨੇ ਉਰੀ, ਉਰੀ ਆ ਜਾਣਾ ਹਲਾ।
ਚੱਲ ਭਾਰੇ ਬਜੇ ਤੂੰ ਬਜੇ ਦੇ ਭਾਅ ਕਾਹਦੀ ਉਹ
ਆ ਗਿਆ। ਲਓ ਜੀ, ਹੁਣ ਕਬੂਤਰ ਦਿਖਾਈਏ ਇੱਕ ਵਾਰ।
ਉਹ ਉਹ ਬਹਿਣ ਨੂੰ ਵੀ ਆਉਣ ਨੂੰ ਫਿਰਦਾ ਅੱਜ ਹੀ ਖੜੀ ਦੀ।
ਇਹ ਆਪਾਂ ਕੱਢ ਲੈਣਾ ਹੁਣ, ਇਹਨੂੰ ਛੱਡਾਂਗੇ ਦੂਸਰਾ। ਬਣਿਆ ਪਿਆ ਥੱਲਿਓਂ ਐਨ। ਲਓ ਜੀ, ਤੁਹਾਨੂੰ ਦਿਖਾਉਣਾ ਮੈਨੂੰ ਫੜਾ ਕੇ ਫੋਨ।
ਉਹ
ਲਓ ਜੀ, ਚੋਬਰ ਲਿਆਇਆ ਬਚੇ ਫੜ ਕੇ ਵਿੱਚੋਂ ਦੋਏ ਬਚੇ। ਸੱਤ ਅੱਠ ਸੀ ਸਾਡੇ ਕੋਲ, ਨੌ ਵਜੇ ਸੀ, ਨੌਆਂ ਚੋਂ ਤਿੰਨ ਰਹਿ ਗਏ,
ਕੋਈ
ਬਾਇਆ ਹੁਣ ਉੱਤੇ ਜਾ ਕੇ,
ਬਾਕੀ
ਚੜਦਾ ਹੀ ਨਹੀਂ ਤਾਂ
ਉੱਤੇ ਜਾ ਕੇ ਬਾਇਆ।
ਵੰਡੇ ਗਏ।
ਚੜਤਾ ਜਾਂਦੇ ਨੇ ਤਾਂ
ਪਿੱਛੇ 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 ਪਿੱਛੇ, ਉਹ ਉੱਥੋਂ ਖੁੱਡੇ ਤੋਂ।
ਆਏ ਆਏ ਛੱਡ ਦੇ।
ਚੱਲ
ਚੱਲ ਸ਼ੇਰ ਲੈ ਲੈ ਉੱਡ ਗਿਆ।
ਉਧਰ
ਆਇਆ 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 ਬੱਤਾ।
ਆ ਜਾ ਵੀ, ਆ ਜਾ, ਆ ਜਾ, ਆ ਗਿਆ। ਛੱਡ ਦੇ ਇਹਨੂੰ ਵੀ।
ਛੱਡ ਦੇ, ਇਹ ਨਹੀਂ ਜਾਣਾ। ਆਇਆ ਆਇਆ ਆ-
ਲਓ ਜੀ, ਲਓ,
ਆਇਆ ਲੈ
ਆਇਆ ਲੈ ਆਏ।
ਆ ਬੱਚਾ ਇਹ ਛੋਟਾ ਹੈ।
ਦੂਆ ਬਹਿਣ ਆ ਗਿਆ ਸਿੱਧਾ, ਅੱਜ ਖੜੀ ਤੇ ਆ ਗਿਆ ਬਹਿਣ ਦੇ ਬੰਦਾ।
ਆ ਜਾਣ ਦੇ, ਆ ਜਾਣ ਦੇ, ਕੋਈ ਨਹੀਂ। ਤੂੰ ਉਹਨੂੰ ਉਡਾ ਪਹਿਲਾਂ।
ਆਇਆ ਲੈ।
ਉਹਨੂੰ ਉਡਾਈ ਉੱਥੋਂ। ਆਇਆ
ਤੁਹਾਨੂੰ ਮੈਂ ਤੁਸੀਂ ਤਾਂ ਕਹਿੰਦੇ ਉੱਡਣੇ ਵਾਲਾ ਬਚਾ,
ਆ ਨਹੀਂ ਕਹਿੰਦਾ ਸੀ, ਉਹ ਵਾਲਾ ਕਹਿੰਦਾ ਮੈਂ।
ਉਹਦੇ ਚਲਦੀ ਤੇ ਚਲ ਗਿਆ।
ਉਹ ਤਾਂ ਉਦੋਂ ਛੋਟਾ। ਹੂੰ
ਉਹੀ ਤਾਂ ਕਹਿੰਦਾ ਟੀਟਰਾ, ਉਹੀ ਤਾਂ ਮੈਂ ਟੀਟਰਾ ਜਿਹਾ ਕਹਿੰਦਾ।
ਉਹੀ ਸਾਲਾ ਕੱਲ ਗੇੜੇ ਪਾ ਗਿਆ। ਅੱਜ ਤਾਂ ਖੜੀ ਦੀ ਬਹਿਣਾ ਇਹਨੇ ਬਸ ਕਰੀ ਨਾ ਹੁਣ ਇਹਨੂੰ ਉੱਡਣ ਦੇ,
ਕੋਈ ਨਹੀਂ, ਕੋਈ ਨਹੀਂ, ਫਿਰਨ ਦੇ। ਲੈ
ਆਉ ਆਇਆ ਲੈ ਵੇ।
ਜਿੰਨਾ ਉੱਡਦਾ ਉੱਡਣ ਦੇ, ਕੋਈ ਨਹੀਂ।
ਲਓ ਜੀ, ਆਹ ਦਿਖਾਈ ਅਮਨ ਕਬੂਤਰ ਫੜ ਕੇ।
ਖੜੀ ਤੇ ਆਊ।
ਇਹ ਕੱਢ ਲੈਣਾ ਵੀਰੇ ਹੁਣ, ਐਨ ਪੱਲਾ ਸਾਫ ਆ। ਲੈ
ਉੱਡਦਾ ਜਿੰਨਾ ਮੈਂ ਉੱਡਣਾ, ਕੋਈ ਚੱਕਰ ਨਹੀਂ।
ਇਹ ਥੱਲੇ ਥੋੜਾ ਜਿਹਾ ਦੂਏ ਲੋਟੇ, ਪਰ ਇਹ ਦੂਸਰਾ ਹੀ ਛੱਡਣਾ ਆਪਾਂ, ਦੂਸਰਾ ਚ ਕਢਾਵਾਂਗੇ। ਬਣਿਆ ਪਿਆ ਇਹਨੂੰ ਤੁਹਾਨੂੰ ਦਿਖਾਉਣਾ ਜਿਵੇਂ ਹਿੱਟ ਹੋ ਗਏ ਕਬੂਤਰ ਆ ਹੁਣ।
ਦਾ ਦਿੱਤਾ ਉਹ ਕੀ ਰੈਡੀ।
ਆ ਲਓ, ਲਓ ਜੀ, ਕਰਦੇ ਬੰਦ ਪੁੱਤ। ਲਓ ਜੀ ਬਾਈ, ਇੱਕ ਕਬੂਤਰ ਅੱਜ ਪੱਟਿਆ ਅਸੀਂ ਵਿੱਚੋਂ ਵਿੱਚੋਂ ਜਿਹੜੇ ਮਾੜੇ ਖੰਭ ਰਹਿੰਦੇ ਸੀ। ਦਿਖਾਈ ਦਿਖਾਈ ਸਮਾਰ ਕੇ ਦਿਖਾ ਪੁੱਤ।
ਆਇਆ
ਆ ਲਓ, ਜਿਹੜੇ ਖਰਾਬ ਖਰਾਬ ਖੰਭ ਤੀ ਉਹ ਪੱਟ ਤੇ, ਦੂਆ ਫਰਸਰ ਸੀਗਾ ਬਾਈ, ਇਹਨੂੰ ਹਲੇ ਛੇੜਦੇ ਨਹੀਂ, ਬਾਕੀ ਦੇਖਾਂਗੇ। ਆ ਦੋ ਹੋਰ ਪੱਟ ਦੇਣ ਦੇ ਅਮਨ। ਲਿਆ ਦਿਖਾਈ ਕਬੂਤਰ, ਦਿਖਾ ਤੂੰ। ਅੱਖਾਂ ਦਿਖਾਈ ਇਹਦੀਆਂ ਉਰੇ ਨੂੰ ਕਰਕੇ।
ਆਇਆ ਪੁੱਤ।
ਆਹ ਲਓ ਜੀ, ਅੱਖਾਂ ਕਰੋ ਚੈੱਕ ਇਹਦੀਆਂ। ਲਓ ਜੀ ਵੀਰੇ, ਲਿਆ ਵੀ ਕਰ ਦਈਏ ਬਾਈ, ਇਹਨੂੰ ਛੱਡ ਦਈਏ ਫਿਰ।
ਲਓ ਜੀ ਬਾਈ ਜੀ, ਇੱਕ ਵਾਰ ਬਾਹਰ ਬਹਿ ਕੇ ਆ ਗਿਆ ਜੀ, ਫਿਰ ਹੁਣ ਆ ਗਿਆ ਢਾਂਗੀ ਤੇ ਹੁਣ ਕੱਲ ਨੂੰ ਆ ਜੂ ਇਹ ਸਿੱਧਾ। ਉਹ ਤੂੰ ਲੱਗਦਾ ਇਹਨੂੰ ਦੁਬਾਰਾ ਹੀ ਕਰੇਂਗਾ ਇਹਦਾ ਕੰਮ ਯਾਰ। ਥੱਲੇ ਆ ਜਾ ਬਾਈ, ਆ ਗਿਆ, ਲਾਉਣੇ ਆ ਇਹਨੂੰ ਮਾਰ ਗੜ ਦੇ ਛਾਲ ਵੀ।
ਆ ਗਿਆ ਬੱਚਾ।
ਲਓ ਵੀਰੇ, ਆ ਗਿਆ ਮੈਂ ਨੂਰ ਨੂੰ ਲੈ ਕੇ। ਚੋਬਰਾਂ ਨੇ ਸਾਡਿਆਂ ਨੇ ਬਚਾ ਉਡਾਇਆ ਤੀ, ਮੈਂ ਤੁਹਾਨੂੰ ਦਿਖਾਵਾਂ ਤੀ, ਬਿਠਾ ਲਿਆ, ਆ ਗਿਆ ਛਤਰੀ ਤੇ। ਤੇ ਲਾਉਨੇ ਆ ਹੁਣ ਇਹਨੂੰ, ਦੇਖਦੇ ਆ ਕਿਵੇਂ ਲਾਉਂਦਾ ਚੋਬਰ, ਕਿੱਧਰ ਨੂੰ ਟੇਢੀ ਕਰੂ। ਐਂ ਟੇਢੀ ਕਰਕੇ ਲਾ ਲਾ, ਐਂ ਐਂ ਟੇਢੀ ਕਰ ਲੈ ਪੁੱਤ ਐਂ।
ਨਾ ਇਧਰੋਂ ਜੀ ਐ ਟੇਢੀ ਕਰ ਦਿੰਦੇ ਆ।
ਫੇਰ ਉਹ ਉਹ ਸਿੱਧੀ ਨਹੀਂ ਕਰੀ ਜਾਂਦੀ, ਐਂ ਕਰ, ਤੈਨੂੰ ਮੈਂ ਦੱਸਦਾ ਉੱਥੇ ਹੁਣ।
ਆ ਦੇਖੋ ਐ ਕਰ।
ਲਓ ਜੀ, ਲਾ ਤਾਂ ਇਹਨਾਂ ਨੇ। ਉਹ ਆ ਗਿਆ ਚੋਬਰ ਅੱਜ ਉੱਡ ਕੇ।
ਦਿਖਾ ਦੇ।
ਇਹ ਹੁਣ ਇਹਨੂੰ ਕੱਢ ਲੈਣਾ ਸੀ ਐਵੇਂ ਹੀ। ਆ ਡਾ ਕੇ ਪੰਜ ਸੱਤ ਡਾਰੀਆਂ ਆ ਬਚਾ ਕੱਢ ਲਿਆ ਆਪਣਾ, ਜਿਹੜਾ ਚਿੱਟੀਆਂ ਵਾਲੇ ਦਾ ਅੰਡਾ ਬਦਲਿਆ ਸੀ ਆਪਾਂ। ਆ ਦੇ ਉਹਨਾਂ ਨੇ ਸਾਂਭਣਾ ਦੇ ਰਹੇ ਅਮਨ ਇਹਨੂੰ ਬਾਹਰ ਥੋੜਾ ਜਿਹਾ ਬਚੇ ਬੁਚੇ ਪਰਲੇ ਖੁੱਡੇ 'ਚ ਕਰ ਲਓ ਉੱਡਣੇ ਵਾਲੇ, ਬਾਰ-ਬਾਰ ਖੋਲੋ ਨਾ।
ਜਿਹੜੇ ਦੂਏ ਵੀ ਲਾ ਲਈ
ਲਿਆ ਚੱਕ ਕੇ ਬਚਾ।
ਅੰਦਰੋਂ।
ਹਾਂ, ਆ ਦੇ ਇੱਥੇ ਫਿਰ ਇਹਨੇ ਅੰਡਾ ਧਰਿਆ ਹੋਇਆ। ਇੱਧਰ ਨੂੰ ਹੋ ਜਾ ਪੁੱਤ, ਲਾ ਲੈਣ ਦੇ। ਲੈ ਵੀਰੇ, ਮੁਰਗਾ ਵੀ ਖੋਲਦੀ ਆ, ਮੁਰਗੀ ਵੀ ਦੇ ਦਿੰਦੇ ਜੇ ਆ ਗਈ ਸਵੇਰੇ। ਖੋਲ ਤਾਂ ਦਿੱਤੇ ਦੀ ਆ, ਹਵਾ ਨਾਲ ਗਿਰ ਗਿਆ। ਕੋਈ ਆ ਜਾ ਪੁੱਤ, ਆ ਜਾ, ਆ ਜਾ ਓਏ। ਚੱਲ ਲੰਬੂਆ, ਬਹੁਤ ਤੇਰੀ ਮਾਰ ਫੜਕਾਂ। ਚੱਲ ਵੀ ਚੱਲ ਚੱਲ ਚੱਲ, ਹੋ ਜਾ ਤਿਆਰ, ਹੋ ਜਾ, ਹੋ ਜਾ, ਹੋ ਜਾ। ਲਓ ਜੀ, ਸਾਡਾ ਚੋਬਰ ਹੋ ਗਿਆ ਤਿਆਰ, ਹੋ ਰਿਹਾ। ਦੋ ਕੁ ਮਹੀਨੇ ਹੋਰ ਲੱਗਣਗੇ, ਫਿਰ ਇਹਦੀ ਲੜਾਈ ਕਰਾਵਾਂਗੇ। ਨਸਲ ਨੁਸਲ ਦਾ ਤਾਂ ਬਾਈ ਸਾਨੂੰ ਇੰਨਾ ਪਤਾ ਨਹੀਂ, ਪਰ ਬਾਈ ਦੇ ਕੇ ਚੰਗਾ ਗਿਆ। ਆਹ ਦੇ ਇੰਨੀਆਂ ਇੰਨੀਆਂ ਕੁ ਰਹਿ ਗਈਆਂ ਹਲੇ, ਮਾੜੀਆਂ ਮਾੜੀਆਂ ਹੋਈਆਂ ਨੇ ਆਹ। ਫਿਰ ਜਾਂ ਪੂਰੀਆਂ ਹੋ ਗਈਆਂ, ਫੇਰ ਚੱਲਣਾ ਕੰਮ ਇਹਦਾ। ਬਣਿਆ ਪਿਆ ਥੱਲੇ। ਨੋਨੀ ਤੋਂ ਖੜਾ ਕੇ ਦਿਖਾਉਣਾ ਤੁਹਾਨੂੰ।
ਮੈਂ ਨਹੀਂ।
ਲਓ ਜੀ, ਨੋਨੀ ਦਾ ਮੁਰਗਾ
ਲੰਬੂ ਤੇਰੀ ਭੈਣ ਲੰਬੂ।
ਆ ਜਾ ਅਮਨ ਕੋਲ।
ਪੂੰਛ ਪਾਂਛ ਪੂਰੀ ਬੰਬ ਆ ਬਾਈ। ਲੈ ਲਾ ਕੇ ਤਾੜ ਨੂਨੀ ਦੇ।
ਪਰੇ ਕਰ ਲਾ,
ਹੈਂ, ਚਲੋ ਜੀ ਲੈ ਬਈ, ਚਲੋ ਮਨਰਾਜ ਬੰਦ ਕਰ ਦੇ ਮੈਨੂੰ ਪੁੱਤ ਜੀ।
ਛੱਡ ਦੇ।
ਹੁਣ ਚੋਬਰ ਚੜਾਉਣ ਲੱਗੇ ਨੇ ਪਤੰਗ, ਉਹ ਵੀ ਸ਼ਾਮੇ ਚਲੇ ਗਿਆ। ਲੈ ਚੜਾਈਏ।
ਗਰਮੀ ਆ।
ਚਾਈਨਾ ਡੋਰ ਨਹੀਂ ਅਸੀਂ ਬਾਈ ਵਰਤਦੇ, ਅਸੀਂ ਲਿਆਉਂਦੇ ਹਾਂ ਧਾਗਾ ਡੋਰ।
ਹਾਂਜੀ,
ਕੀ ਤੀ ਬਲੈਕ ਪੈਂਥਰ, ਉਹਦਾ ਲਾਹ ਤਾ ਕਵਰ ਜਿਹਾ ਉੱਤੋਂ ਅਸੀਂ। ਵੀਰੇ ਇੱਕ ਨਾ ਆਹ ਜੋੜੀ ਲੱਗੀ ਹੋਈ ਤੀ, ਇਹ ਆਪਾਂ ਹੁਣ ਵਿਹਲੀ ਕਰਨੀ ਆ ਯਾਰ, ਬੱਚੇ ਜਾਨੂੰ ਆਂਡੇ ਧਰ ਲੈਂਦੇ ਆ। ਆਂਡਾ ਚੱਕ ਲਿਆ ਮੁੰਡੇ ਨੇ, ਉਹਦੇ ਨਿਸ਼ਾਨੀ ਲਾਤੀ, ਉੱਧਰ ਧਰ ਦਿਆਂ ਦੂਆਂ ਤੇ ਇਹਨੂੰ ਵੀ ਚੱਕ ਦੀ। ਕਬੂਤਰੀਆਂ ਨੇ ਅੰਡੇ ਧਰੇ ਨੇ, ਉਹਨਾਂ ਥੱਲੇ ਧਰਦਿਆਂ ਤੁਹਾਨੂੰ ਦਿਖਾਉਂਦੇ ਆ। ਚਲੋ ਜੀ, ਉੱਥੇ ਜਾ ਕੇ ਹੀ ਦਿਖਾਉਣਾ ਵੀਰੇ। ਲੈ ਵੀਰੇ ਇੱਧਰ ਰੱਖ ਲਿਆ, ਕਬੂਤਰੀਆਂ ਨੇ ਅੰਡੇ ਰੱਖੇ ਹੋਏ ਨੇ, ਉਹਨਾਂ 'ਚ ਰੱਖ ਲਿਆ ਬੜਾ।
ਇਕੱਠੇ ਚਾਰ ਰੱਖੇ ਨੇ,
ਹਾਂ ਤਾਂ ਹੀ ਤਾਂ ਆਪਾਂ ਤੋਂ ਚੱਕਣਾ। ਪੰਜ ਕਰਤੇ ਤੁਹਾਡੀ ਭੈਣ ਦੀ, ਪੰਜ ਅੰਡੇ ਹੋ ਗਏ ਕਬੂਤਰੀਆਂ ਦੇ। ਪਾਣੀ ਲਿਆ ਲਿਆ ਆਪਾਂ ਇਹਨਾਂ 'ਚ ਚੱਕ ਦੇਣ ਦੇ ਬਾਅਦ 'ਚ ਸਾਂਭਦੀਆਂ ਸਾਰੀਆਂ ਹੀ ਨੇ।
ਨਾਲ ਆ ਵੀ ਰੱਖ ਦੋ ਛੇ ਜਣੇ
ਲੈ ਇੱਕ ਅੰਡਾ ਇੱਧਰੋਂ ਚੱਕਤਾ ਵੀਰੇ। ਇਹ ਇਕੱਲੀਆਂ ਕਬੂਤਰੀਆਂ ਕਬੂਤਰੀਆਂ ਲਾਉਂਦੀਆਂ ਨੇ, ਉਹ ਵੀ ਆਪਾਂ ਸਿੱਟਣਾ ਹੀ ਸੀ, ਇਹ 'ਚ ਬਚੇ ਕਰ ਲਏ। ਉੱਧਰ ਨਾ ਇੱਕ ਬੱਚਾ ਕੱਢ ਲਿਆ ਚਿੱਟੀਆਂ ਵਾਲਾ ਦਾ, ਤਾਂ ਫਿਰ ਇਹ ਅਸੀਂ ਇੱਧਰ ਕਰਤੇ। ਆ ਸਾਰੀਆਂ ਵੱਡੀਆਂ ਕਬੂਤਰੀਆਂ ਨੇ ਇਹ 'ਚ, ਬਾਕੀ ਇਹ 'ਚ ਬਚੇ ਨੇ ਤਿੰਨ ਚਾਰ, ਚਾਰ ਨੇ, ਪੰਜ ਨੇ ਹਨਾ।
ਡੋਣੇ ਵਾਲੇ
ਇੱਕ ਆਹ ਮਸਤੀ ਫਿਰਦੀ ਆ ਦੇ, ਇਹ ਵੀ ਉੱਧਰੋਂ ਇੱਧਰ ਆ ਗਈ।
ਤਿਰੰਗੇ ਵਾਲੀ।
ਚੱਲ ਕੋਈ ਨਹੀਂ। ਆਹ ਬੱਚਾ ਇੰਨਾ ਉੜੂਗਾ ਨਾ ਬਾਈ, ਆ ਬੈਠਾ ਜਿਹੜਾ ਆਹ ਆਹ ਇਹਦਾ ਭਾਈ ਇੱਕ ਸੁੱਖ ਬਾਈ ਉਹਨੀ ਲੈ ਗਏ, ਸੁੱਖ ਬਾਈ ਦਾ ਭਾਈ ਆਇਆ ਤੇ ਜਿਹੜਾ ਮਾਮੇ ਦਾ ਮੁੰਡਾ ਉਹ ਲੈ ਗਿਆ। ਆ ਆ ਜਿਹੜਾ ਕਾਲੇ ਜਿਹੇ ਰੰਗ ਨੇ, ਕਾਲੀਆਂ ਅੱਖਾਂ ਦਾ, ਫੁੱਲ ਉੱਡੂ। ਆ ਵੀ ਬੱਚਾ ਵਧੀਆ ਨਸਲ ਚੋਂ। ਲਿਆਓ ਜੀ ਹੁਣ ਦਿਖਾਈਏ ਤੁਹਾਨੂੰ ਉੱਧਰ ਵੀ ਰੱਖੇ ਦਾਣਾ ਪਾਣੀ। ਤੁਹਾਨੂੰ ਇੱਕ ਆ ਕਬੂਤਰੀ ਦਿਖਾਉਂਦੇ ਆ, ਆਪਣੀ ਵੱਡੀ ਕਬੂਤਰੀ ਆ ਇਹ। ਇਹਦਾ ਬੱਚਾ ਜਿਹੜਾ ਮੈਂ ਤੁਹਾਨੂੰ ਉਹ ਕਹਿੰਦਾ ਸੀ ਬਾਈ,
ਟੇਢੀ ਫੱਟੀ ਵਾਲਾ,
ਅੱਖਾਂ ਦੇਖਿਓ ਇਹਦੀਆਂ, ਜੇ ਆ ਗਈਆਂ ਸਹੀ।
ਦੂਜਾ ਕਹਿੰਦੇ ਜਿਹੜਾ ਸਾਰੇ
ਆ ਲਓ ਜੀ,
ਉਹ ਟੇਢੀ ਫੱਟੀ ਵਾਲਾ
ਆਪਾਂ
ਇਹ ਆਪਾਂ ਰੱਖ ਕੇ ਉਡਾਉਣ ਨੂੰ ਰੱਖੀ ਤੇ ਐਤਕੀ ਰੱਖ ਲੈਣੀ ਆ ਵੀਰੇ, ਕਬੂਤਰੀਆਂ ਘੱਟ ਕੱਢਦੇ ਨੇ ਇਹ।
ਜਿਹੜਾ ਟੂਸੇ ਕੋਲ ਫੱਟੀ ਮਾਰੀ
ਤੁਹਾਨੂੰ ਇਹ ਦਿਖਾਉਣਾ ਮੈਂ, ਮੈਨੂੰ ਦਿਖਾ ਦੇ, ਤੂੰ ਦਿਖਾ ਦੇ ਪੁੱਤ, ਫੜ ਇਹਦੇ ਪੈਰ ਪੂਰ ਦਿਖਾਈ, ਇੱਧਰ ਨੂੰ ਹੋ, ਇੱਧਰ ਸਹੀ ਆਊ।
ਬਹਿ ਜਾ ਬੰਨ।
ਪੈਰ ਦਿਖਾ ਦੇ, ਪੈਰ ਅੱਖਾਂ ਦਾ ਦਿਖਾ ਦੇ। ਆ ਲਓ ਵੀਰੇ, ਕਾਲੀਆਂ ਨੌਂਦਰਾਂ ਸਾਰੀਆਂ। ਪੱਲਾ ਦਿਖਾਈ ਇਹਦਾ ਖੋਲ ਕੇ। ਆ ਲਓ, ਪੱਲਾ ਟਿਕਾ ਕੇ ਪੁੱਤ ਖੋਲੀ ਦਾ ਹੁੰਦਾ ਐਨ ਵਧੀਆ ਤਰੀਕੇ ਨਾਲ। ਹਾਂ ਐ ਆ ਲਓ, ਥੱਲਿਓਂ ਮਾੜਾ ਵੀਰੇ ਤੇ ਖੰਭ ਥੱਲਿਓਂ ਦਿਖਾਈ, ਆਦੇ ਸਾਰੇ ਹੀ ਮਾੜੇ ਨੇ, ਤਾਂ ਹੁਣ ਆਪਾਂ ਇਹ ਰੱਖੇ ਲੈਣੇ। ਕੋਈ ਕਬੂਤਰੀਆਂ ਕੱਢਦੇ ਆਦੇ ਲੌਂਸ ਵੀਰੇ ਉੱਤੇ ਕੱਢੀ ਜਾਂਦੇ ਆਦੇ, ਇਹ ਕੱਢਣਗੇ ਹੀ ਕੱਢਣਗੇ ਕਬੂਤਰ ਆਪਣਾ।
ਹਾਂ, ਮਾੜਾ ਜਿਹਾ
ਲੈ ਛੱਡ ਦੇ ਅਮਨ ਇਹਨੂੰ, ਦੇਖੀ ਦੇਖੀ
ਉਹ ਵਰਤਾ ਉਹਨੇ, ਉਹ ਬੜਾ ਵਰਤਾ ਉਹਨੇ।
ਇਹ ਚ ਮੈਂ ਵੀ ਲੱਗਿਆ ਪਹਿਲਾਂ।
ਹਾਂ ਹਾਂ ਆ ਗਏ। ਚੱਕ ਲਈ ਜੋੜੀ ਇਹ ਦੋਏ, ਛੱਡਣਾ ਨਹੀਂ ਬਾ, ਕਬੂਤਰੀ ਗਿੱਜੀ ਨਹੀਂ ਹੋਈ ਇਹ, ਹੁਣ ਚੱਕ ਲੇਗਾ।
ਲਾ ਤਾਂ ਇਹ ਕਬੂਤਰ ਆ ਕਬੂਤਰ।
ਲਓ ਜੀ, ਵਾਹ ਬਾਈ, ਜੋੜੀਆਂ ਟੁੱਟ ਗਈਆਂ ਹੁਣ ਇਹਨਾਂ ਨੂੰ ਦੋਏ ਭੈਣ ਭਾਈ ਤੀ ਇਹ। ਆ ਆਪਾਂ ਖਰੀਦਿਆ ਤੀ ਗਾਹਾਂ ਬੰਦੇ ਤੋਂ, ਮੁੰਡੇ ਤੋਂ, ਆ ਆਪਣੇ ਘਰੇ ਨਿਕਲੀ ਤੀ ਹੈ ਉਹਦੀ ਉਹ ਭੈਣ ਤੀ, ਉਹ ਦੇਤਾ ਤੀ ਬੰਦੇ ਨੇ ਗਾਹਾਂ ਉਹਨਾਂ ਨੂੰ।
ਆ ਕਬੂਤਰੀ ਗਮਲੇ ਹੀ ਛੱਡ ਦੇ, ਕਬੂਤਰ ਪਾ ਦੇ।
ਹਾਂ ਲਓ ਜੀ, ਛੱਡ ਦੋ। ਲਓ ਜੀ, ਲਓ ਜੀ, ਲਓ ਜੀ, ਖੜ ਜਾ ਖੜ ਜਾ, ਛੱਡ, ਕਾਹਲੀ ਕਾਹਤੇ ਕਰਦਾ ਇੰਨੀ? ਲਓ ਜੀ, ਲਓ ਜੀ, ਹੁਣ ਲਿਆ ਜੋ ਭਾਈ ਤੁਹਾਨੂੰ ਜਾਨਵਰ ਦਿਖਾਈ। ਅੱਜ ਆਪਣਾ ਵੱਡਾ ਕਬੂਤਰ ਹੈ ਸਾਰਿਆਂ ਨਾਲੋਂ ਵੀਰੇ। ਇਹਦੇ ਰਿੰਗ ਰੁੰਗ ਦੇਖਿਓ ਅੱਖਾਂ 'ਚ ਕਿੰਨੇ ਘੈਂਟ ਨੇ ਜੇ ਆ ਗਈ ਵਿੱਚ ਨਾ। ਤੇ ਕਿੱਧਰ ਕਰੀ ਨਾ ਹਿਲਾਉਣਾ ਕਾਹਤੇ, ਇੱਧਰ ਤਾਂ ਦਿਖਾ ਦੇਣ ਦੇ ਮੈਨੂੰ। ਲਓ, ਬਾਹਲੀ ਬਰੀਕ ਅੱਖ ਆ ਵੀਰੇ ਇਹਦੀ, ਆਉਂਦਾ ਨਹੀਂ ਸਹੀ ਇੱਧਰੋਂ। ਇੱਕ ਇਹਨਾਂ ਨੇ ਫੋਨ ਹੀ ਬਹੁਤ ਲਬੇੜਿਆ ਪਿਆ। ਪੈਰ ਦਿਖਾਈ ਅਮਨੇ ਦੇ, ਪੱਲੇ ਤਾਂ ਰਹਿਣ ਦੇ।
ਪੈਰ ਜਾਮਣੀ ਨੇ।
ਲਓ ਜੀ, ਪੈਰ ਦੇਖ ਲਓ ਵੀਰੇ, ਲਾਲ ਪੈਰ ਨੇ ਜਮਾਂ। ਛੱਡ ਦੇ ਇਹਨੂੰ ਉੱਥੇ। ਲਓ ਜੀ ਵੀਰੇ, ਪਾ ਦੇ ਦਾਣੇ ਪਾਣੀ।
ਹਾਂਜੀ, ਇੱਧਰ ਕਰੋ ਮੜੇ ਦੀ ਕੈਮਰਾ ਜੀ ਨਾਲੇ ਬਾਈ ਜੀ।
ਹੂੰ
ਅੱਜ ਨਾਲੇ ਓਕੇ ਰਿਪੋਰਟ ਸਾਰੀ ਕੰਮ ਦੀ ਹੁਣ। ਠੀਕ ਹੈ ਜੀ, ਕਰ ਦਈਏ ਬਲੌਗ ਦੀ ਐਂਡ ਕਰ ਦਈਏ।
ਹਾਂ, ਪਾ ਤੇ ਵੀਰੇ ਦਾਣੇ। ਆ ਲਓ, ਮੈਂ ਹੁਣ ਜਿੰਦਾ ਲਾਤਾ ਯਾਰ। ਇਹ ਚ ਨਾ ਬੱਚਾ ਕੱਢ ਲਿਆ ਕਾ ਦੇ ਚਿੱਟੀਆਂ ਵਾਲਿਆਂ ਦੇ ਨੇ। ਆਪਾਂ ਅੰਡਾ ਬਦਲਿਆ ਸੀਗਾ, ਉਹ ਚਾਬੀ ਮੈਂ ਅੰਦਰ ਰੱਖਿਆ ਆ। ਕੋਈ ਨਹੀਂ, ਤੁਹਾਨੂੰ ਮੈਂ ਕੱਲ੍ਹ ਨੂੰ ਦਿਖਾ ਦੂੰ। ਮੈਨੂੰ ਲੱਗਦਾ ਹੈਗੀ ਹੈਗੀ ਹੈਗੀ, ਮੈਂ ਦਿਖਾ ਦਿੰਦਾ ਨਾ। ਆਹ ਦੇ ਵੀਰੇ, ਆਹ ਕਬੂਤਰ, ਆਹ ਕਬੂਤਰੀ ਆ, ਪਤਾ ਨਹੀਂ ਕਬੂਤਰ ਆ। ਆਹ ਕਬੂਤਰੀ ਤੁਹਾਡੀ ਭੈਣ ਨੇ ਮੇਰਾ ਹੂਟਰ ਲਾਇਆ ਹੋਇਆ ਸੀ। ਚੱਲ ਕੋਈ ਨਹੀਂ ਬਾਈ, ਕਰਦੇ ਆ ਬੰਦ। ਆ ਲਓ, ਮੈਂ ਭੁਲੇਖੇ ਖੜ ਜਾ ਖੜ ਜਾ, ਮੈਂ ਬੰਦ ਕਰਦਾ।
ਚਾਚਾ ਹੂਟਰ ਬੰਦ ਕਰੀ ਇਧਰ। ਉਰੇ ਆ।
ਲਿਆਓ ਜੀ, ਅੰਦਰ ਹੂਟਰ ਚੱਲ ਪਿਆ, ਪਤਾ ਹੀ ਨਹੀਂ। ਆਓ ਜੀ, ਇੱਧਰ ਹੂਟਰ ਦੇ ਫਾਇਦੇ ਦੇਖ ਲਓ, ਪੈਂਦਾ ਖੌਰੂ ਹਲ ਤਾਂ ਰਾਤ ਨੂੰ ਨਹੀਂ ਸੀਗਾ। ਲਓ ਜੀ, ਗਾਹ ਪਾਇਆ ਪਿਆ ਹੂਟਰ ਨੇ। ਲਿਆ ਬੰਦ ਕਰੀਏ। ਲਓ ਜੀ, ਬੰਦ ਕਰਕੇ ਲਾਤਾ ਹੁਣ। ਉਹ ਮੈਨੂੰ ਪਤਾ ਹੀ ਨਹੀਂ ਸੀ ਵੀਰੇ, ਮੈਂ ਭੁਲੇਖੇ ਨਾਲ ਖੋਲ ਲਿਆ। ਨਾਲੇ ਚੱਲ ਚੈੱਕ ਹੋ ਗਿਆ ਆਪਣਾ। ਚੈੱਕ ਤਾਂ ਉਦਣ ਵੀ ਕਰਕੇ ਗਿਆ ਬਾਈ। ਬਹੁਤ ਵਧੀਆ ਚੀਜ਼ ਆ ਯਾਰ। ਐਂ ਬਾਅਦ ਚ ਚੋਰੀ ਹੋ ਜਾਂਦਾ, ਫਿਰ ਆਪਾਂ ਕਹਿੰਦੇ ਆਹ ਦੇ ਦਾਂਗੇ, ਐਂ ਕਰ ਦਾਂਗੇ, ਪਰ ਪਤਾ ਹੀ ਨਹੀਂ ਲੱਗਦਾ ਫਿਰ। ਲਓ ਬਾਈ, ਚੰਗਾ ਜੀ, ਸਤਿ ਸ੍ਰੀ ਅਕਾਲ ਸਾਰੇ ਹੀ ਭਰਾਵਾਂ ਨੂੰ।
ਲੈ ਜੀ ਚੱਲੀਏ। ਸੋਨੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ।
ਹਾਂ,
ਲਾਈਕ, ਸ਼ੇਅਰ, ਕਮੈਂਟ, ਬੰਬ ਜੀ।
ਬੰਬ ਜੀ ਹੋ ਗਿਆ।